ਅੰਧ ਵਿਸ਼ਵਾਸ ਕਹੀਏ ਜਾਂ ਫਿਰ ਆਸਥਾ ਕਹੀਏ, ਪੂਰੇ ਭਾਰਤ ਦੀ ਨਹੀਂ ਗੱਲ ਕਰਦੇ, ਅੱਜ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਾਬਿਆਂ ਦੇ ਡੇਰੇ ਖੁੱਲ ਗਏ। ਦਰਬਾਰ ਦੇ ਕਿਸੇ ਨੇ ਜੇ ਦਰਸ਼ਨ ਕਰਨੇ ਆ ਤੇ ਪਾਲੇ ਬਾਬੇ ਨੂੰ ਮਿਲਣਾ, ਇਸ ਤਰ੍ਹਾਂ ਨਹੀਂ ਤੁਸੀਂ ਮਿਲ ਸਕਦੇ। ਸਭ ਤੋਂ ਪਹਿਲਾਂ ਤੁਸੀਂ ਸੌ ਰੁਪਏ ਦੀ ਇੱਕ ਪਰਚੀ ਕਟਾਉਣੀ ਹੈ, ਉਹ ਜ਼ਰੂਰੀ ਹੈ, ਕੰਪਲਸਰੀ ਹੈ। ਲਾਈਨਾਂ ਦੇ ਵਿੱਚ ਧੱਕੇ ਖਾ ਖਾ ਕੇ ਤੁਸੀਂ ਉਹ ਜਿਹੜੇ ਬਾਬੇ ਦੇ ਚੇਲੇ ਨੇ, ਬਾਹਰ ਕਾਊਂਟਰ ਲੱਗਿਆ ਹੋਇਆ, ਸੌ ਰੁਪਏ ਲੈਂਦੇ ਆ, ਪਰਚੀ ਕੱਟਦੇ ਆ, ਸੌ ਰੁਪਏ ਲੈਂਦੇ ਆ, ਪਰਚੀ ਕੱਟਦੇ ਆ। ਘੱਟੋ ਘੱਟ ਇੱਕ ਹਜ਼ਾਰ ਪਰਚੀ ਉਹ ਇੱਕ ਦਿਨ ਚ ਕੱਟ ਦਿੰਦੇ ਨੇ। ਫਿਰ ਮਰਜ਼ੀ ਹੈ ਉਹਨਾਂ ਦੀ, ਚਲੋ ਜੀ ਹੁਣ ਨਹੀਂ ਕੱਟਣੀ ਹੈਗੀ, ਬਾਅਦ ਚ ਕੱਟਾਂਗੇ ਦੋ ਘੰਟੇ। ਉਹ ਲੋਕ ਭਾਈ ਉੱਥੇ ਧੁੱਪ ਦੇ ਵਿੱਚ ਉਸੇ ਤਰ੍ਹਾਂ ਦੋ ਦੋ ਘੰਟੇ ਥੱਲੇ ਬੈਠੇ ਰਹਿੰਦੇ। ਸਮਾਣਾ ਟੱਪਣ ਸਾਰ ਰੇਤਗੜ੍ਹ ਪਿੰਡ ਆਉਂਦਾ, ਜਦੋਂ ਪਾਤੜਾਂ ਵੱਲੋਂ ਜਾਂਦੇ ਆ, ਸੱਜੇ ਹੱਥ ਇੱਕ ਬਹੁਤ ਵੱਡਾ ਇੱਕ ਦਰਬਾਰ ਉਸਾਰਿਆ ਜਾ ਰਿਹਾ ਹੈ। ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਸੱਚ ਝੂਠ ਦਾ ਜਿਹੜਾ ਨਿਤਾਰਾ ਹੋਣਾ ਬਹੁਤ ਜ਼ਰੂਰੀ ਹੈ। ਵੀ ਅਸੀਂ ਆਸਥਾ ਦੇ ਵਿੱਚ ਅੰਧੇ ਤਾਂ ਨਹੀਂ ਕਿਤੇ ਹੋ ਗਏ ਵੀ ਜੋ ਇਹ ਲੋਕ ਕਹੀ ਜਾਂਦੇ ਨੇ ਅਸੀਂ ਉਹਨੂੰ ਸੱਚ ਮੰਨਦੇ ਹਾਂ। ਪਾਲਾ ਕੁਲਾਰਾਂ ਵਾਲੀ ਉਹਨਾਂ ਦਾ ਜਿਹੜਾ ਆਪਣਾ ਬੰਗਲਾ ਕੋਠੀ ਜਿਹਨੂੰ ਕਹੀਏ ਬਹੁਤ ਵੱਡੀ, ਉਹ ਤਿਆਰ ਹੋ ਗਈ ਹੈ, ਉਹ ਰੈਡੀ ਹੋ ਗਈ ਹੈ। ਉੱਥੇ ਸੰਗਮਰਮਰ ਲੱਗ ਗਿਆ, ਸੀਸੀਟੀਵੀ ਕੈਮਰੇ ਵੀ ਲੱਗ ਗਏ, ਸਾਰਾ ਕੁਝ ਰੈਡੀ ਹੋ ਗਿਆ। ਜਿਸ ਦਰਬਾਰ ਦੀ ਉਹ ਸੇਵਾ ਕਰਦੇ ਨੇ, ਪੀਰਾਂ ਦੀ ਕੋਈ ਜਗ੍ਹਾ, ਉਹ ਹਲੇ ਅਨਕੰਪਲੀਟ ਹੈ। ਯੂਟਿਊਬ ਤੇ ਫੇਸਬੁੱਕ ਤੇ ਪ੍ਰਮੋਟ ਕੀਤੇ ਜਾਂਦੇ ਨੇ। ਉਹਦੇ ਵਿੱਚ ਕਿਹਾ ਜਾਂਦਾ ਵੀ ਜਦੋਂ ਵੀ ਬਾਬਾ ਜੀ ਨੂੰ ਤੁਸੀਂ ਮਿਲਣਾ, ਕਣ ਲੈ ਕੇ ਆਉਣਾ, ਮਤਲਬ ਕਣਕ ਲੈ ਕੇ ਆਉਣੀ, ਇੱਕ ਕਿਲੋ ਦੇ ਕਰੀਬ ਕਣਕ ਆਪਾਂ ਖਰੀਦ ਕੇ ਲਿਆਉਣੀ ਹੈ ਜਾਂ ਆਪਣੇ ਘਰੋਂ ਲਿਆਉਣੀ ਹੈ, ਉਹਨੂੰ ਕਣ ਕਹਿੰਦੇ ਆ। ਸਰੋਂ ਦਾ ਤੇਲ ਵੀ ਲੈ ਕੇ ਆਉਣਾ, ਬੰਦਾ ਇੱਕ ਬੋਤਲ ਸਰੋਂ ਦੇ ਤੇਲ ਵੀ ਲੈ ਕੇ ਆਊਗਾ। ਉਹ 'ਚ ਕਿਹਾ ਜਾਂਦਾ ਹੈ ਵੀ ਵਿੱਚ ਪੰਜਾਹ ਸੌ ਰੁਪਈਆ ਵੀ ਕਣਕ ਦੇ ਪਾਉਣਾ।
ਬਾਬਾ ਪਾਲਾ ਜੀ ਦੇ ਦਰਬਾਰ ਪਹੁੰਚਣਾ ਤਾਂ ਨੋਟ ਕਰ ਲਓ ਜੀ, ਕਣ ਘਰੋਂ ਕਣਕ ਲੈ ਲੈਣੀ ਹੈ ਜੀ ਸਵਾ ਕਿਲੋ, ਸੌ ਜਾਂ ਪੰਜਾਹ ਰੁਪਏ ਪਾ ਲੈਣੇ ਨੇ ਉਹਦੇ ਵਿੱਚ, ਲੀਟਰ ਜਾਂ ਅੱਧੇ ਲੀਟਰ ਦੀ ਸਰੋਂ ਦੇ ਤੇਲ ਦੀ ਬੋਤਲ ਲੈ ਲੈਣੀ।
ਇਹ ਕੁਝ ਸਾਰਾ ਕੁਝ ਸੱਚ ਹੈ, ਇਹ ਬਾਬਾ ਜੀ ਸਾਰਾ ਕੁਝ ਭਵਿੱਖ ਦੱਸਦੇ ਨੇ, ਬਿਮਾਰੀਆਂ ਦੂਰ ਕਰਦੇ ਨੇ, ਤਾਂ ਇੱਕ ਵਾਰੀ ਜ਼ਰੂਰ ਮੀਡੀਆ ਦੇ ਅੱਗੇ ਆਉਣ। ਜੇ ਸਾਰਾ ਕੁਝ ਇਹ ਹੋ ਰਿਹਾ, ਪੰਜਾਬ ਦੇ ਵਿੱਚ ਨਸ਼ੇ ਵਿਕ ਰਹੇ ਨੇ, ਗੈਂਗਸਟਰਵਾਦ ਹੋ ਰਿਹਾ, ਇਹ ਸਾਰਾ ਕੁਝ ਹੈ ਬਾਬਾ ਜੀ ਸੰਭਾਲਣ, ਸਰਕਾਰਾਂ ਨੂੰ ਵੀ ਬੜਾ ਫਾਇਦਾ ਹੋ ਜਾਊਗਾ, ਭਵਿੱਖ ਦੱਸ ਸਕਦੇ ਨੇ, ਲੋਕਾਂ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ, ਹਸਪਤਾਲਾਂ 'ਚ ਜਾਣਾ ਬੰਦ ਹੋ ਜਾਊਗਾ, ਕੋਰਟ ਕਚਹਿਰੀ ਬੰਦ ਹੋ ਜਾਣਗੇ।
ਇਹ ਮਾਤਾ ਦਮਾਲਾ ਬੰਨ੍ਹਦਾ ਹੁੰਦਾ ਸੀ। ਹਾਂਜੀ ਬਾਬਾ ਜੀ। ਨਹੀਂ, ਬਿਸਮਿੱਲਾ ਲਾ ਲਾ ਬਿਸਮਿੱਲਾ ਲਾ, ਦੁਬਾਰੇ ਬੰਨਣ ਲਾ ਦੀ ਮਾਤਾ। ਬਾਬਾ ਜੀ ਲਾ ਦੋ।
ਕਿਉਂਕਿ ਤੁਹਾਡੇ ਦਰਬਾਰ ਤੇ ਉਹੀ ਬੰਦਾ ਆਉਂਦਾ ਜਿਹੜਾ ਦੁਖੀ ਹੈ, ਜਿਹਨੂੰ ਪ੍ਰੋਬਲਮਾਂ ਨੇ ਘੇਰਿਆ ਹੋਇਆ। ਜਿਹੜਾ ਭਾਈ ਸਹੀ ਸਲਾਮਤ ਆ, ਉਹ ਕਿਉਂ ਕਿਤੇ ਜਾਊਗਾ ਧੱਕੇ ਖਾਣ?
ਦੇ ਵਿੱਚ ਮੇਰੇ।
ਪਾਲਾ ਬਾਬਾ ਤਿੰਨ ਚਾਰ ਮਹੀਨੇ ਪਹਿਲਾਂ ਦੀ ਇੱਕ ਵੀਡੀਓ 'ਚ ਕਹਿ ਰਹੇ ਨੇ ਵੀ ਬਾਹਰ ਜਿਹੜੇ ਲੋਕ ਪੈਸੇ ਲੈਂਦੇ ਨੇ, ਪਰਚੀਆਂ ਕੱਟਦੇ ਨੇ, ਭਾਈ ਤੁਸੀਂ ਪਰਚੀ ਨਹੀਂ ਕਟਾਉਣੀ। ਜੇ ਕੋਈ ਮੇਰੇ ਤੋਂ ਚੋਰੀ ਪਰਚੀ ਕੱਟੂਗਾ ਤਾਂ ਉਹਨੂੰ ਕੈਂਸਰ ਹੋ ਜਾਊਗਾ, ਉਹ ਬਿਮਾਰ ਹੋ ਜਾਊਗਾ, ਉਹਦੇ ਕੀੜੇ ਚੱਲ ਜਾਣਗੇ। ਇਹ ਬਾਬਾ ਜੀ ਅੰਦਰੋਂ ਬੋਲ ਰਹੇ ਨੇ ਮਾਈਕ ਦੇ ਥਰੂ, ਜਿਹਨੂੰ ਪਬਲਿਸ਼ ਵੀ ਕੀਤਾ ਗਿਆ।
ਜਿਹੜਾ ਕੋਈ ਸੇਵਾਦਾਰ ਕੋਈ ਕਿਸੇ ਤੋਂ ਲਊਗਾ, ਉਹਨਾਂ ਦੇ ਪਰਿਵਾਰ ਨੂੰ ਕੈਂਸਰ ਦੀ ਬਿਮਾਰੀ ਹੋਊਗੀ। ਕੋਈ ਸਾਡਾ ਨਾਮ ਲੈ ਕੇ ਕੋਈ ਟੋਕਨ ਵਾਸਤੇ ਕਹਿੰਦਾ ਵੀ ਪੈਸੇ ਪੰਜ ਸੌ ਦੇ ਦਿਓ, ਹਜ਼ਾਰ ਰੁਪਏ ਦੇ ਦਿਓ ਵੀ ਅਸੀਂ ਨੰਬਰ ਲਵਾਵਾਂਗੇ। ਜੇ ਕੋਈ ਵੀ ਕਹਿੰਦਾ ਸਾਨੂੰ ਆ ਕੇ ਅੰਦਰ ਦੱਸੋ ਭਾਈ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ।
ਆਪਾਂ ਅੱਜ ਦੀ ਜੇ ਗੱਲ ਕਰੀਏ, ਅੱਜ ਦੀ ਸਥਿਤੀ ਦੀ ਗੱਲ ਕਰੀਏ, ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਕੋਈ ਦੁੱਖ ਹੈ ਜਾਂ ਕਿਸੇ ਤੇ ਕੋਈ ਕੇਸ ਚੱਲਦਾ ਹੈ ਜਾਂ ਕਿਸੇ ਦੇ ਕੋਈ ਔਲਾਦ ਨਹੀਂ ਹੁੰਦੀ, ਉਹ ਡਾਕਟਰ ਦੇ ਨਹੀਂ ਜਾਂਦਾ, ਜਾਂ ਕੋਰਟ ਦਾ ਮਸਲਾ ਹੈ ਤਾਂ ਉਹ ਵਕੀਲ ਦੇ ਨਹੀਂ ਜਾਂਦਾ, ਜਾਂ ਕਿਸੇ ਦੇ ਔਲਾਦ ਨਹੀਂ ਹੁੰਦੀ ਤਾਂ ਜਿੱਥੇ ਜਿੱਥੇ ਵੀ ਆਪਾਂ ਨੂੰ ਮੈਡੀਕਲ ਸਹੂਲਤ ਹੈ ਉੱਥੇ ਜਾਣ ਦੀ ਬਜਾਏ ਅਸੀਂ ਬਾਬਿਆਂ ਦੇ ਦਰਬਾਰ ਤੇ ਜਾਂਦੇ। ਜੇ ਗੱਲ ਕਰੀਏ ਪਿਛਲੇ ਦਿਨਾਂ ਦੀ ਤਾਂ ਪਾਦਰੀ ਬਜਿੰਦਰ ਦੀ ਸਾਰਿਆਂ ਨੂੰ ਪਤਾ ਹੈ ਵੀ ਕਿਸ ਤਰ੍ਹਾਂ ਤੇ ਪਰਚਾ ਦਰਜ ਹੋਇਆ। ਪਰਚਾ ਵੀ ਇਸ ਤਰ੍ਹਾਂ ਦਾ ਹੋਇਆ ਵੀ ਬਲਾਤਕਾਰ ਦਾ ਪਰਚਾ ਦਰਜ ਹੋਇਆ। ਜਿਹੜਾ ਲੋਕਾਂ ਦੇ ਮਸਲੇ ਹੱਲ ਕਰਦਾ ਸੀ ਉਹ ਆਪਣਾ ਮਸਲਾ ਹੱਲ ਨਹੀਂ ਕਰ ਸਕਿਆ, ਜੇਲ੍ਹ ਜਾਣਾ ਪਿਆ।
जो जेल में है वो आजाद हो रहा है।
ਉਸ ਤੋਂ ਪਹਿਲਾਂ ਦੀ ਗੱਲ ਕਰੀਏ ਜੇ ਆਸ਼ਾ ਰਾਮ ਬਾਪੂ ਜਿਹੜੇ ਘੁੰਗਰੂ ਪਾ ਕੇ ਨੱਚਦੇ ਸੀ, ਬੜੇ ਬੜੇ ਮਿਨਿਸਟਰ, ਬੜੇ ਬੜੇ ਮੰਤਰੀ ਉਹਨਾਂ ਕੋਲ ਜਾਂਦੇ ਸੀ, ਸਿਰ ਝੁਕਾਉਂਦੇ ਸੀ। ਆਖਰ ਨੂੰ ਉਹਨੂੰ ਉਹਦੇ ਪਰਿਵਾਰ ਨੂੰ ਵੀ ਜੇਲ੍ਹ ਦੀ ਹਵਾ ਖਾਣੀ ਪਈ। ਹਰਿਆਣੇ ਦੀ ਗੱਲ ਕਰਦੇ ਹਾਂ, ਉੱਥੇ ਰਾਮਪਾਲ ਬਾਬਾ, ਉਹ ਵੀ ਸਾਰਿਆਂ ਨੂੰ ਚੇਤਾ ਹੀ ਹੋਣਾ ਵੀ ਭਾਈ ਉਹ ਵੀ ਜੇਲ੍ਹ ਦੀ ਹਵਾ ਖਾ ਰਿਹਾ। ਸਾਰਾ ਕੁਝ ਹੋਣ ਦੇ ਬਾਵਜੂਦ ਜਦੋਂ ਉਹਨਾਂ ਦੀ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਫਿਰ ਵੀ ਕਈ ਲੋਕ ਹੈ ਜਿਹੜੇ ਜਿਹੜੇ ਇਹਨਾਂ ਨਾਲ ਜੁੜੇ ਹੋਏ, ਇਹਨਾਂ ਨੂੰ ਰੱਬ ਹੀ ਮੰਨਦੇ ਆ।
ਕਿਉਂਕਿ ਸੈਂਕੜੇ ਲੋਕ, ਹਜ਼ਾਰਾਂ ਲੋਕ ਉੱਥੇ ਹਰ ਹਫ਼ਤੇ ਜਾਂਦੇ ਨੇ, ਭੀੜ ਲੱਗੀ ਹੁੰਦੀ ਹੈ ਉੱਥੇ। ਪਿਛਲਾ ਪਿੰਡ ਬਾਬਾ ਜੀ ਦਾ ਕੋਈ ਕਲਾਰਾ ਹੈ, ਜਿੱਥੇ ਪਹਿਲਾਂ ਕਹਿੰਦੇ ਇਹ ਪਾਲਾ ਬਾਬਾ ਜੀ ਕੋਈ ਡੀਜੇ ਦਾ ਸ਼ਾਇਦ ਕੰਮ ਕਰਦੇ ਸੀ। ਇਹ ਤੇ ਪੂਰੀ ਜਾਣਕਾਰੀ ਅਗਲੇ ਐਪੀਸੋਡ 'ਚ ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਸ ਤਰ੍ਹਾਂ ਬਾਬਾ ਜਿਹੜੇ ਪਾਲਾ ਬਾਬਾ ਕਲਾਰਾਂ ਵਾਲਾ ਬਾਬਾ ਜੀ ਬਣੇ ਨੇ, ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਸਾਡੇ ਨਾਲ ਜੁੜਿਆ ਹੋਇਆ ਐਪੀਸੋਡ ਹੈ, ਸਾਡੀ ਜ਼ਿੰਦਗੀ ਨਾਲ, ਸਾਡੇ ਸਮਾਜ ਨਾਲ, ਸਾਡੇ ਬੱਚਿਆਂ ਨਾਲ, ਸਾਡੇ ਭਵਿੱਖ ਨਾਲ ਜੁੜਿਆ ਹੋਇਆ। ਕਿਧਰੇ ਅਸੀਂ ਅੰਧ ਵਿਸ਼ਵਾਸ ਦੇ ਜ਼ਰੀਏ ਮਤਲਬ ਡੂੰਘਾਈ ਵੱਲ ਤਾਂ ਨਹੀਂ ਜਾ ਰਹੇ, ਗਹਿਰਾਈ ਵੱਲ ਤਾਂ ਨਹੀਂ ਜਾ ਰਹੇ ਵੀ ਇਹਨਾਂ ਦੇ ਹੱਥ ਆਪਣਾ ਜੀਵਨ ਫੜਾ ਦਿੰਦੇ।
ਅੱਲਾਹ ਬਿਸਮਿੱਲਾਹ ਲਾ ਬਿਸਮਿੱਲਾਹ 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 ਲਾ ਬਿਸਮਿੱਲਾਹ ਬਿਸਮਿੱਲਾਹ ਲਾ ਬਿਸਮਿੱਲਾਹ।
ਉੱਥੇ ਪਹੁੰਚਾਂਗੇ ਆਪਾਂ, ਘੱਟੋ ਘੱਟ ਉੱਥੇ ਪਹੁੰਚ ਕੇ ਇਹ ਨਹੀਂ ਪਤਾ ਤਿੰਨ ਦਿਨ ਸਾਡੀ ਵਾਰੀ ਨਾ ਆਵੇ। ਖੱਜਲ ਖੁਆਰ ਹੋਣਾ ਪੈਂਦਾ, ਧੱਕੇ ਖਾਣੇ ਪੈਂਦੇ ਨੇ, ਕੋਈ ਲੰਗਰ ਦਾ ਇੰਤਜ਼ਾਮ ਨਹੀਂ, ਕੋਈ ਛਾਂ ਦਾ ਇੰਤਜ਼ਾਮ ਨਹੀਂ। ਉੱਥੇ ਵੀ ਧੁੱਪ ਦੇ ਵਿੱਚ ਬੰਦਾ ਕਿਵੇਂ ਉੱਥੇ ਮਤਲਬ ਰਜਿਸਟ ਕਰੂਗਾ, ਕਿਵੇਂ ਬਾਬਾ ਜੀ ਨੂੰ ਮਿਲੂਗਾ?
ਟੋਕਨ ਤਾਂ ਹੁਣ ਨਹੀਂ ਕੱਟਦੇ ਆਂਦੇ, ਕੀ ਕਹਿੰਦੇ? ਅਗਲੇ ਮੰਗਲਵਾਰ ਕੱਟਾਂਗੇ।
ਬਾਬਾ ਜੀ ਕਹਿ ਰਹੇ ਨੇ ਵੀ ਤੁਸੀਂ ਬਾਹਰ ਪੈਸੇ ਦੇਣੇ ਨਹੀਂ। ਸਾਨੂੰ ਇਹ ਵੀ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ ਬਾਬਾ ਜੀ ਦੇ ਚੇਲੇ ਪੰਜ ਸੌ ਹਜ਼ਾਰ ਲੈ ਕੇ ਪਹਿਲਾਂ ਕਹਿੰਦੇ ਨੰਬਰ ਵੀ ਲਵਾ ਦਿੰਦੇ ਸੀ। ਚਲੋ ਹੁਣ ਤਾਂ ਪੱਕਾ ਹੀ ਹੋ ਗਿਆ ਵੀ ਸੌ ਰੁਪਈਆ ਪਰਚੀ ਕੱਟਣੀ ਹੈ। ਉਹਦੇ ਸਾਡੇ ਕੋਲ ਵੀਡੀਓ ਨੇ, ਪੁਖਤਾ ਪ੍ਰੂਫ ਨੇ, ਸਬੂਤ ਨੇ।
ਜਿਹੜਾ ਕੋਈ ਸੇਵਾਦਾਰ ਕੋਈ ਕਿਸੇ ਤੋਂ ਲਊਗਾ, ਉਹਨਾਂ ਦੇ ਪਰਿਵਾਰ ਨੂੰ ਕੈਂਸਰ ਦੀ ਬਿਮਾਰੀ ਹੋਊਗੀ।
ਪਾਲਾ ਬਾਬਾ ਜੀ ਖੜੇ ਹੁੰਦੇ ਨੇ, ਤੁਸੀਂ ਵੀਡੀਓ 'ਚ ਦੇਖੇ ਨੇ, ਚਲੋ ਬਾਬਾ, ਮਤਲਬ ਬਾਬਾ ਜਿਨ੍ਹਾਂ ਨੂੰ ਉਹ ਮੰਨਦੇ ਨੇ ਉਹਨਾਂ ਨੂੰ ਹੁਕਮ ਦਿੰਦੇ ਵੀ ਚੱਲ ਵੀ ਬਾਬਾ ਫਲਾਣੇ ਦੇ ਘਰ ਦੇਖ ਕੇ ਆ ਕੀ ਹੋ ਰਿਹਾ।
ਚੱਲ ਬਾਬਾ ਓਏ, ਚੱਲੀ ਬਾਬਾ ਓਏ,
ਚੱਲੀ ਬਾਬਾ।
ਵਾਰੀ ਵਾਰੀ ਅਸੀਂ ਕੋਸ਼ਿਸ਼ ਕੀਤੀ ਬਾਬਾ ਜੀ ਫੋਨ ਚੱਕਣ, ਪਰ ਨਹੀਂ, ਬਾਬਾ ਜੀ ਮੇਨ ਫੋਨ ਕਿਸੇ ਦਾ ਚੁੱਕਦੇ ਨਹੀਂ। ਉਹਦੇ ਚੇਲੇ ਬਾਲਕਾਂ ਨੂੰ ਕਿਹਾ ਵੀ ਅਸੀਂ ਮੀਡੀਆ ਤੋਂ ਗੱਲ ਕਰਦੇ ਆ, ਉਹ ਕਹਿੰਦੇ ਬਾਬਾ ਜੀ ਮੀਡੀਆ ਨਾਲ ਗੱਲ ਹੀ ਨਹੀਂ ਕਰਦੇ।
ਨਾਨਕ ਦਾਸ ਮੁਖ ਤੇ ਜੋ ਬੋਲੇ।
ਪਾਲਾ ਬਾਬਾ ਜੀ ਨਾ ਹੁੰਦੇ ਤੁਸੀਂ?
ਹਾਂ ਜੀ।
ਜੀ ਜੀ ਕਮਲ ਜੀ।
ਹਾਂਜੀ ਹਾਂਜੀ।
ਅਸੀਂ ਯਾਰ ਇੰਟਰਵਿਊ ਕਰਨੀ ਚਾਹੁੰਦੇ ਸੀ ਬਾਬਾ ਜੀ ਦੀ।
ਨਹੀਂ, ਇੰਟਰਵਿਊ ਨਹੀਂ ਅਸੀਂ ਕਰਾਉਂਦੇ ਹੈਗੇ ਜੀ। ਨਹੀਂ, ਇੰਟਰਵਿਊ ਨਹੀਂ ਅਸੀਂ ਕਰਾਉਂਦੇ ਹੈਗੇ ਜੀ।
ਬਾਬਾ ਜੀ ਕਰਦੇ ਹੀ ਨਹੀਂ?
ਨਾ, ਅਸੀਂ ਕਰਾਉਂਦੇ ਨਹੀਂ ਹੈਗੇ ਬਾਬਾ ਜੀ ਦੀ।
ਉੱਥੇ ਇਹ ਵੀ ਕੁਝ ਹੁੰਦਾ ਹੈ ਵੀ ਜੇ ਕਿਸੇ ਤੇ ਭੁੱਕੀ ਦਾ ਪਰਚਾ ਭਾਈ ਉਹ ਦੱਸੋ, ਆ ਜਾਓ ਤੁਹਾਡਾ ਬੰਦਾ ਛੁੱਟ ਜਾਊਗਾ।
ਕੋਈ ਕੇਸ ਨਸ਼ੇ ਦਾ ਪੈ ਗਿਆ ਹੋਵੇ ਪੁੱਛਣ ਵਾਸਤੇ ਹੋਣਾ, ਨਸ਼ੇ ਦਾ ਕੇਸ ਪੈ ਗਿਆ ਹੋਵੇ, ਕੰਨ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਆਪਾਂ ਕਿਤੇ ਗੱਲ ਕਰੀਏ, ਜੇ ਸਿਆਣਪ ਹੋਵੇ, ਆਪਣਾ ਦਿਮਾਗ ਹੋਵੇ, ਕਿਸੇ ਪੱਥਰ ਤੇ ਵੀ ਆਪਾਂ ਇੱਕ ਹਜ਼ਾਰ ਬੰਦਾ ਜਾ ਕੇ ਕੋਈ ਸੁੱਖਣਾ ਸੁੱਖ ਲੇ ਜਾਂ ਕੁਝ ਕਹਿ ਦੇਵੇ ਤਾਂ ਉਹਦੇ ਵਿੱਚ ਵੀ ਸੌ ਦੋ ਸੌ ਬੰਦੇ ਦਾ ਕੁਦਰਤੀ ਕੰਮ ਹੋ ਹੀ ਜਾਂਦਾ।
ई लग गया फैक्ट्री मां मशीन।
ਜਲਦੀ ਕਰਾ।
ਅਸੀਂ ਵੀ ਤਜਰਬਾ ਕੀਤਾ ਮੀਡੀਆ ਕਰਮੀ ਹੋਣ ਦੇ ਨਾਤੇ, ਕੱਲ੍ਹ ਨੂੰ ਸਾਨੂੰ ਵੀ ਸਵਾਲ ਖੜੇ ਹੋ ਸਕਦੇ ਨੇ ਵੀ ਪਾਲਾ ਬਾਬਾ ਤਾਂ ਰੱਬ ਰੂਪ ਹੈ। ਅਸੀਂ ਕੋਸ਼ਿਸ਼ ਕੀਤੀ, ਅਸੀਂ ਇੱਕ ਟੀਮ ਭੇਜੀ, ਸਾਡੇ ਆਪਣੇ ਬੰਦੇ ਭੇਜੇ। ਕਣਕ ਅਸੀਂ ਜਿਹਨੂੰ ਕਣਕ ਕਹਿੰਦੇ ਆ ਉਹ ਮੁੱਲ ਲੈ ਲਿਆ। ਮੁੱਲ ਲੈ ਕੇ ਜਦੋਂ ਟੀਮ ਗਈ ਤਾਂ ਉੱਥੇ ਜਿਹਦੀ ਕਣਕ ਸੀ ਉਹਨੇ ਕੁਝ ਨਹੀਂ ਪੁੱਛਿਆ, ਜਿਹਦੀ ਕਣਕ ਨਹੀਂ ਸੀ, ਜਿਹਨੂੰ ਕਣਕ ਕਹਿੰਦੇ ਆ, ਉਹਨੇ ਸਵਾਲ ਪੁੱਛੇ। ਬਾਬਾ ਜੀ ਆਪਣੀ ਊਲ ਜਲੂਲ ਗੱਲਾਂ ਕਰਨ ਲੱਗ ਗਏ, ਉਹਦੇ ਨਾਲੋਂ ਸਾਰਾ ਵਿੱਚ ਸਾਡੇ ਵੀਡੀਓ ਪਿਆ। ਜਿਹੜੇ ਬਾਬੇ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਝੂਠ ਬੋਲਦੇ ਨੇ, ਇਹ ਕਣਕ ਕਿਸੇ ਹੋਰ ਦਾ, ਮੈਂ ਗੱਲ ਕਿਸੇ ਹੋਰ ਨੂੰ ਦੱਸ ਰਿਹਾ, ਉਹ ਸਾਡਾ ਭਵਿੱਖ ਕਿੱਥੋਂ ਦੱਸ ਦੂ।
ਉਲਝ ਗਿਆ ਤਾਂ ਨਹੀਂ, ਠੱਪ ਹੋ ਗਿਆ ਸਾਰਾ ਕੰਮ, ਸਾਰਾ ਕੰਮ ਕਰਦੇ ਹੋ
ਹਾਂਜੀ। ਹਾਂਜੀ, ਕੰਮ ਕਰਦੇ ਜੀ ਪਹਿਲਾਂ ਜੀ ਢਾਬਾ ਢਾਬਾ ਕਰਦੇ, ਢਾਬਾ ਕਰਦੇ ਜੀ।
ਹੈ। ਜੈ ਬਾਬਾ ਹਨੂਮਾਨ ਬਾਬਾ ਜੀ, ਉਹ ਵੀ ਚੱਲਣ ਲੱਗੇ
ਹੁਣ ਤਾਂ ਛੁੱਟ ਗਿਆ ਜੀ ਉਹ ਸਾਰਾ ਕੁਝ।
ਕੰਮ।
ਬੰਟੀ ਬਾਬੇ ਦੀ ਗੱਲ ਕਰਦੇ ਆ, ਲੁਧਿਆਣੇ ਦੇ ਵਿੱਚ ਬੰਟੀ ਬਾਬਾ ਇੱਕ, ਉਹ ਵੀ ਬੜਾ ਸਿਰ ਘੁਮਾਉਂਦੇ ਨੇ, ਸਿਰ ਘੁਮਾਉਂਦੇ ਨੇ ਲੋਕਾਂ ਨੂੰ, ਲੋਕ ਪੈਰੀਂ ਹੱਥ ਲਾਉਂਦੇ ਨੇ। ਜਦੋਂ ਸਿੰਘ ਉੱਥੇ ਪਹੁੰਚੇ ਤਾਂ ਬੰਟੀ ਬਾਬਾ ਨੇ ਪੂਰੀ ਮੀਡੀਆ ਸਾਹਮਣੇ ਕਿਹਾ ਵੀ ਪੌਣ ਕੋਈ ਹੈ ਹੀ ਨਹੀਂ, ਕੋਈ ਪੌਣ ਕਿਸੇ ਦੀ ਕਿਸੇ 'ਚ ਆ ਹੀ ਨਹੀਂ ਸਕਦੀ, ਵੀ ਮੈਂ ਸ਼ਰਤ ਲਾਉਣਾ ਜੇ ਕੋਈ ਪੰਜਾਬ ਦੇ ਵਿੱਚ ਬਾਬਾ ਕਹਿ ਦੇਵੇ ਮੇਰੇ 'ਚ ਪੌਣ ਆਉਂਦੀ ਹੈ।
ਲੋਕ ਕਹਿੰਦੇ ਸਿਰ ਘੁਮਾਤਾ, ਸ਼ਾਇਦ ਸਾਡੇ ਕੋਈ ਬਾਬਾ ਆ ਗਿਆ, ਕੋਈ ਮਾਤਾ ਆ ਗਈ, ਕੋਈ ਪੀਰ ਆ ਗਿਆ। ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ, ਕੋਈ ਪੀਰ ਫਕੀਰ ਨਹੀਂ ਆਂਦਾ ਹੈਗਾ, ਕਦੇ ਵੀ ਨਹੀਂ ਆਂਦਾ ਹੈਗਾ। ਇੱਕ ਉਹਦੇ ਨਾਮ ਦੀ ਮਸਤੀ ਹੈ, ਦੇਵਜ਼ ਹੈ, ਕਿਰਨਾਂ ਨੇ।
ਹੁਣ ਇੱਕ ਤਾਂ ਸਮਝਣ ਵਾਲੀ ਗੱਲ ਇਹ ਹੈ ਵੀ ਪਾਲਾ ਬਾਬੇ ਦੇ ਵਿੱਚ ਆਪਣੇ 'ਚ ਇੰਨੀ ਸ਼ਕਤੀ ਹੈ ਜਾਂ ਕੋਈ ਸ਼ਕਤੀ ਉਹਨਾਂ ਦੇ ਵਿੱਚ ਆਉਂਦੀ ਹੈ। ਜੇ ਤਾਂ ਸ਼ਕਤੀ ਉਹਨਾਂ ਦੇ ਵਿੱਚ ਆਉਂਦੀ ਹੈ, ਪੌਣ ਜਦੋਂ ਹੁੰਦੀ ਉਹਨੂੰ ਪੌਣ ਕਹਿੰਦੇ ਨੇ, ਤਾਂ ਫਿਰ ਜਦੋਂ ਪੌਣ ਨਹੀਂ ਹੁੰਦੀ ਤਾਂ ਉਦਣ ਵੀ ਉਹ ਪੁੱਛਾ ਦਿੰਦੇ ਨੇ, ਭਵਿੱਖ ਦੱਸਦੇ ਨੇ, ਇਲਾਜ ਦੱਸਦੇ ਨੇ। ਇਹ ਗੱਲ ਬੜੀ ਸੋਚਣ ਵਾਲੀ ਹੈ
ਪਾਣੀ ਕਿੱਥੋਂ ਆਇਆ ਭਾਈ?
ਪਟਿਆਲੇ ਤੋਂ।
ਅਲਾਈ ਕੇ ਲੱਕੜੀ ਤੋਂ ਲਗਾ ਵੀ ਜੈ ਬਾਬਾ। ਪਟਿਆਲੇ ਦੇ ਤਾਂ ਹੈ ਨਹੀਂਗੇ, ਪਟਿਆਲੇ ਦੇ ਤਾਂ ਹੈ ਨਹੀਂਗੇ।
ਹਾਂਜੀ, ਪਟਿਆਲੇ ਤੋਂ, ਪਟਿਆਲੇ ਦਾ ਜੀ, ਪਟਿਆਲੇ ਦਾ ਜੀ।
ਪਛੋਕਾ ਕਿੱਥੇ ਦਾ? ਪਸਿੰਦੇ ਕਿੱਥੇ ਦੇ?
ਪਿਛੋਕੜ ਵੀ ਪਟਿਆਲੇ ਦਾ ਹੀ ਹੈ ਜੀ, ਪਿੰਡ ਪਿੰਡ ਹੈ ਪਟਿਆਲੇ ਦਾ ਹੀ, ਲੰਗ ਪਿੰਡ ਲੰਗ।
ਇਹ ਚ ਤਾਂ ਕਿਹੜਾ ਪਿੰਡ ਆ? ਹਾਂ, ਲੰਘ ਗਏ ਨਾ, ਫਿਰ ਪਟਿਆਲਾ ਤਾਂ ਨਹੀਂ ਹੈਗਾ।
ਕਿਵੇਂ ਲੋਕ ਉੱਥੇ ਮਤਲਬ ਇੱਕ ਤਾਂ ਰੋਂਦੇ ਰੋਂਦੇ ਵੀ ਆ ਲੋਕ ਵੀ ਅਸੀਂ ਕਿੱਥੇ ਆ ਗਏ, ਫਸ ਗਏ, ਸਾਨੂੰ ਅੱਜ ਟਿਕਟ ਨਹੀਂ ਮਿਲੀ, ਬਾਬਾ ਜੀ ਨੂੰ ਮਿਲਣ ਦਾ ਕੂਪਨ ਨਹੀਂ ਮਿਲਿਆ, ਉਹ ਸਾਰਾ ਕੁਝ ਤੁਹਾਨੂੰ ਅਸੀਂ ਦਿਖਾਇਆ।
ਆਹੋ, ਹੁਣ ਸਾਡੀ ਬੋਲੀ ਤੁਹਾਨੂੰ ਬੁਰੀ ਲੱਗਦੀ ਆ, ਅਸੀਂ ਤੁਹਾਨੂੰ ਐ ਪਤਾ ਪਤਾ ਵੀ ਕੱਲ ਹੀ ਬੈਠੇ ਆ।
ਜੇ ਕੁਝ ਸਾਰਾ ਕੁਝ ਸੱਚ ਹੈ, ਇਹ ਬਾਬਾ ਜੀ ਸਾਰਾ ਕੁਝ ਭਵਿੱਖ ਦੱਸਦੇ ਨੇ, ਬਿਮਾਰੀਆਂ ਦੂਰ ਕਰਦੇ ਨੇ, ਤਾਂ ਇੱਕ ਵਾਰੀ ਜ਼ਰੂਰ ਮੀਡੀਆ ਦੇ ਅੱਗੇ ਆਉਣ। ਜੇ ਸਾਰਾ ਕੁਝ ਇਹ ਹੋ ਰਿਹਾ, ਪੰਜਾਬ ਦੇ ਵਿੱਚ ਨਸ਼ੇ ਵਿਕ ਰਹੇ ਨੇ, ਗੈਂਗਸਟਰਵਾਦ ਹੋ ਰਿਹਾ, ਇਹ ਸਾਰਾ ਕੁਝ ਹੈ ਬਾਬਾ ਜੀ ਸੰਭਾਲਣ, ਸਰਕਾਰਾਂ ਨੂੰ ਵੀ ਬੜਾ ਫਾਇਦਾ ਹੋ ਜਾਊਗਾ, ਭਵਿੱਖ ਦੱਸ ਸਕਦੇ ਨੇ, ਲੋਕਾਂ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ, ਹਸਪਤਾਲਾਂ 'ਚ ਜਾਣਾ ਬੰਦ ਹੋ ਜਾਊਗਾ, ਕੋਰਟ ਕਚਹਿਰੀ ਬੰਦ ਹੋ ਜਾਣਗੇ। ਤਾਂ ਪਾਲਾ ਬਾਬਾ ਜੀ ਵਰਗੇ ਸੈਂਕੜੇ ਬਾਬੇ ਨੇ ਇੱਥੇ।
ਇੱਕ ਕਿਲੋ ਭੁੱਕੀ ਲੈ ਕੇ ਘਰੇ ਰੱਖੀ ਪਈ ਹੋਵੇ, ਪੁੱਛਣ ਵਾਸਤੇ ਹੋਣਾ।
ਇਸ ਕਰਕੇ ਪਾਲਾ ਬਾਬਾ ਜੀ ਨੂੰ ਅਸੀਂ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦੇ ਹਾਂ, ਸਾਡੇ ਨਾਲ ਗੱਲ ਕਰੋ। ਜੇ ਤੁਹਾਡੇ ਵਿੱਚ ਵਾਕਈ ਦਿਵਿਆ ਸ਼ਕਤੀ ਹੈਗੀ ਆ, ਕੋਈ ਪ੍ਰਮਾਤਮਾ ਨੇ ਸ਼ਕਤੀ ਬਖਸ਼ੀ ਹੋਈ ਹੈ, ਤਾਂ ਅਸੀਂ ਵੀ ਬੇਨਤੀ ਕਰਾਂਗੇ ਵੀ ਤੁਸੀਂ ਆਓ, ਅਸੀਂ ਪ੍ਰਚਾਰ ਕਰੀਏ ਤੁਹਾਡਾ, ਲੋਕਾਂ ਨੂੰ ਤੁਹਾਡੇ ਫਾਇਦਾ ਹੋ ਸਕੇ ਤੁਹਾਡੇ ਦਰਬਾਰ ਤੇ ਆਉਣ ਦਾ। ਲੱਖਾਂ ਲੋਕਾਂ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ, ਲੱਖਾਂ ਲੋਕਾਂ ਦੇ ਕੇਸ ਜੇਲ੍ਹਾਂ ਖਾਲੀ ਹੋ ਜਾਣਗੀਆਂ, ਜਿਹੜੀਆਂ ਭਾਈ ਔਰਤਾਂ ਬੱਚਿਆਂ ਲਈ ਤੜਫਦੀਆਂ ਫਿਰਦੀਆਂ ਉਹਨਾਂ ਦੇ ਬੱਚੇ ਵੀ ਹੋ ਜਾਣਗੇ।
ਪਰਿਵਾਰ 'ਚ ਚਾਰ ਮੈਂਬਰ ਹੋਣ, ਮੁੰਡਾ ਜੇਲ੍ਹ 'ਚ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲੀ ਗੱਲ ਆਇਆ ਮੁੰਡਾ ਜੇਲ੍ਹ 'ਚ ਹੈ, ਚੱਲ ਬਾਬਾ।
ਪਰ ਇਸ ਤਰ੍ਹਾਂ ਨਹੀਂ, ਖੁੱਲੇ ਮੈਦਾਨ ਦੇ ਵਿੱਚ ਆਓ ਵੀ ਤੁਹਾਨੂੰ ਕੋਈ ਵੀ ਸਵਾਲ ਕਰ ਸਕੇ, ਭਾਵੇਂ ਆਪਾਂ ਉੱਥੇ ਡਾਕਟਰ ਬੁਲਾ ਲਈਏ, ਡਾਕਟਰਾਂ ਦਾ ਪੈਨਲ ਬੁਲਾ ਲਈਏ, ਕਿਸੇ ਵੀ ਤਰ੍ਹਾਂ ਕੁਝ ਹੋਰ ਲੋਕ ਜਿਹੜੇ ਤਰਕ ਸੁਸਾਇਟੀ ਵਾਲੇ ਉਹ ਬੁਲਾ ਲਈਏ ਜਿਨ੍ਹਾਂ ਦੇ ਤੁਸੀਂ ਜਵਾਬ ਦੇ ਸਕੋ। ਤੁਹਾਡੀ ਕੈਟਾਗਰੀ ਦੇ ਲੋਕ ਨੇ ਜਿਹੜੇ ਬੰਟੀ ਬਾਬਾ, ਉਹਨਾਂ ਨੂੰ ਵੀ ਬੁਲਾ ਲਈਏ। ਸਾਰਿਆਂ ਨੂੰ ਇਕੱਠੇ ਕਰਕੇ ਇੱਕ ਆਪਾਂ ਲੋਕ ਭਲੇ ਦਾ ਕੰਮ ਕਰੀਏ। ਜਾਂ ਫਿਰ ਇਹ ਹੋਊਗਾ ਤੁਸੀਂ ਆਪਣੇ ਭਲੇ ਦਾ ਕੰਮ ਕਰ ਰਹੇ ਹੋ, ਲੋਕਾਂ ਨੂੰ ਮੂਰਖ ਬਣਾ ਰਹੇ ਹੋ। ਲੋਕ ਕਿਵੇਂ ਉੱਥੇ ਫਸ ਰਹੇ ਨੇ ਜਾ ਕੇ, ਉਹ ਲਾਈਨਾਂ 'ਚ ਲੱਗ ਰਹੇ ਨੇ, ਕੂਪਨ ਕੱਟੇ ਜਾ ਰਹੇ ਨੇ, ਹਰ ਬੰਦਾ ਹਜ਼ਾਰ ਰੁਪਈਏ ਦੇ ਵਿੱਚ ਉੱਥੇ ਠੁਕਦਾ ਹੈ।
ਇੱਕ ਦੋ ਤਿੰਨ ਚੌਦਾਂ ਕਿਲੋ ਵਜਨ ਘਟ ਗਿਆ ਮਾਤਾ।
ਬਾਬਾ ਜੀ, ਇਸ ਬਹੁਤ ਕਮਜ਼ੋਰ ਹੋ ਗਏ।
ਚੱਲੀ ਕਰਾ। ਤੁਹਾਡੇ ਸਹੁਰੇ ਘਰ ਜਟਾਂ ਰੱਖੀਆਂ ਹੋਈਆਂ ਜੇ, ਕਿਹਦੇ ਦੀਆਂ ਜਟਾਂ ਇਹ?
ਬਾਬਾ ਜੀ, ਇਹ ਨਹੀਂ ਪਤਾ ਹੈ।
ਕਿਹਦੇ ਦੀਆਂ ਮਾਤਾ ਜਟਾਂ ਦਿਖਦੀਆਂ ਹੁੰਦੀਆਂ ਨੇ? ਤੁਹਾਡੇ ਸਹੁਰੇ ਪਰਿਵਾਰ 'ਚ ਜਟਾਂ ਦੀਆਂ ਕਿਸੇ ਦੇ?
ਮੈਂ ਸਾਰੀ ਆਵਾਮ ਨੂੰ, ਸਾਰੇ ਪੰਜਾਬ ਨੂੰ, ਸਾਰੇ ਲੋਕਾਂ ਨੂੰ ਬੇਨਤੀ ਕਰਦਾ, ਬਿਨਾਂ ਸੋਚੇ ਸਮਝੇ ਹੋਈ ਨਾ ਸਾਨੂੰ ਗਾਲਾਂ ਕੱਢਣ ਲੱਗ ਜਿਓ ਵੀ ਪਾਲਾ ਬਾਬਾ ਤਾਂ ਰੱਬ ਹੈ, ਕਿਉਂਕਿ ਮੁੜ ਕੇ ਪਛਤਾਏ ਤੋਂ ਬਾਅਦ ਕੁਛ ਨਹੀਂ ਹੱਥ ਆਉਂਦਾ। ਕੱਲ ਨੂੰ ਉੱਥੇ ਵੀ ਕੋਈ ਇਹਨਾਂ ਤੇ ਕੇਸ ਹੋ ਜਾਵੇ, ਜਿਵੇਂ ਆ ਹੁਣ ਬਾਬਿਆਂ ਤੇ ਹੋਇਆ, ਜਿਨ੍ਹਾਂ ਨੂੰ ਰੱਬ ਮੰਨਦੇ ਸੀ ਆਪਣੇ ਲੋਕ, ਉਹ ਜੇਲ੍ਹ 'ਚ ਠੁਕੇ ਹੋਏ ਨੇ, ਕਿਸੇ ਦੀ ਮਦਦ ਕਰਨ ਵਾਲਿਆਂ ਤੋਂ ਆਪਣੀ ਮਦਦ ਨਹੀਂ ਹੋਈ। ਇਸ ਕਰਕੇ ਕਿਸੇ ਦੇ ਦਿਲ ਨੂੰ ਦੁਖਾਉਣਾ ਸਾਡਾ ਮਕਸਦ ਨਹੀਂ ਹੈ। ਬਸ ਅੱਖਾਂ ਖੋਲੀਏ, ਭੇਡ ਚਾਲ ਚ ਨਾ ਆਪਾਂ ਪਈਏ। ਇਸ ਕਰਕੇ ਇਹ ਪਾਲੇ ਬਾਬੇ ਦੀ ਅੱਜ ਗੱਲਬਾਤ ਕੀਤੀ ਹੈ। ਜੇ ਇਹ ਸਾਹਮਣੇ ਆ ਕੇ ਕੁਝ ਕਹਿਣਾ ਚਾਹਣਗੇ, ਜਿਹੜੇ ਲੋਕ ਤੁਸੀਂ ਇਹਨਾਂ ਨੂੰ ਚਾਹੁੰਦੇ ਹੋ, ਰੱਬ ਮੰਨਦੇ ਹੋ, ਉਹ ਵੀ ਤੁਸੀਂ ਫੋਨ ਕਰੋ, ਇਹਨਾਂ ਨਾਲ ਗੱਲ ਕਰੇ, ਸਾਡੇ ਨਾਲ ਗੱਲ ਕਰੇ। ਪਾਲਾ ਬਾਬਾ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕਰੇ ਜਿਵੇਂ ਉੱਥੇ ਆਪਣੇ ਦਿਖਾ ਰਹੇ ਨੇ, ਤੇ ਅਸੀਂ ਸਾਰਾ ਕੁਝ ਦਿਖਾਵਾਂਗੇ। ਜੇ ਇਹਨਾਂ ਦੇ ਪੱਲੇ ਕੁਝ ਹੋਇਆ ਤਾਂ ਪੰਜਾਬ ਦਾ ਵੀ ਭਲਾ ਹੋਊਗਾ, ਆਮ ਲੋਕਾਂ ਦਾ ਵੀ ਭਲਾ ਹੋਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਿਰ ਇੱਕ ਵਾਰ ਤੁਹਾਡੇ ਸਾਹਮਣੇ ਆਵਾਂਗੇ ਕਿ ਪਾਲਾ ਬਾਬਾ ਜੀ ਨੇ ਕੀ ਕਿਹਾ। ਹੋਰ ਜਿਹੜੇ ਇਦਾਂ ਡੇਰੇ ਦੇ ਵਿੱਚ ਬੈਠੇ ਨੇ, ਕੋਈ ਕਿਤੇ ਆਪਣਾ ਸਥਾਨ ਖੋਲ ਕੇ ਬੈਠਾ ਹੈ, ਉਹ ਕੋਸ਼ਿਸ਼ ਕਰਾਂਗੇ ਇੱਕ ਇੱਕ ਕਰਕੇ ਤੁਹਾਡੇ ਰੂਬਰੂ ਕਰੀਏ।